ਸਕੂਲ ਲਾਈਫ ਮੈਂ ਐਦਾਂ ਜਾਂਦੀ ਹੁੰਦੀ ਸੀ ਜਿੱਦਾਂ ਹੁਣ ਆ। ਤੇ ਇਹੀ ਮੇਰੀ ਯੂਨੀਫਾਰਮ ਆ ਤੇ ਬਾਕੀ ਇੱਕ ਹੋਰ ਸਟਿਚ ਕਰਵਾਉਣੀ ਹੈ, ਮਤਲਬ ਕਿ ਨਵੀਂ। ਉਹਨਾਂ ਟਾਈਮ ਮੈਂ ਸੋਚਿਆ ਕਿ ਇਹ ਪਾ ਜਾਂਦੇ ਆ। ਯਾਰ ਉੱਥੇ ਨਾ ਮਤਲਬ ਅਰਾ- ਕੱਪੜੇ ਮੈਂ ਸੂਟ ਤਾਂ ਨਹੀਂ ਪਾ ਕੇ ਜਾਂਦੀ, ਕੰਮ ਨਹੀਂ ਹੁੰਦਾ। ਸੋ ਇਸ ਕਰਕੇ ਮੈਂ ਸੋਚਿਆ ਇੱਕ ਯੂਨੀਫਾਰਮ ਪਾ ਜਾਂਦੇ ਹਾਂ, ਉਹਦੇ ਵਿੱਚ ਜਾਇਆ ਕਰਾਂਗੇ। ਸੋ ਅੱਜ ਮੈਂ ਕੰਮ ਚੱਲੀ ਸੀ, ਪਹਿਲਾਂ ਰੀਲਸ ਵਗੈਰਾ ਬਣਾਉਣ ਲੱਗੀ ਹੋਈ ਸੀ। ਸੋ ਕਾਫੀ ਟਾਈਮ ਤੋਂ ਨਾ ਮੈਂ ਰੀਲ ਨਹੀਂ ਬਣਾ ਸਕੀ, ਮੇਰੇ ਕੋਲ ਟਾਈਮ ਹੀ ਨਹੀਂ ਮਿਲਦਾ ਯਾਰ। ਮੈਂ ਇੰਸਟਾ ਹੁਣ ਕਾਫੀ ਮੈਨੂੰ ਇੱਦਾਂ ਲੱਗਦਾ ਹੈ ਕਿ ਉਧਰ ਵੀ ਧਿਆਨ ਦੇਣਾ ਚਾਹੀਦਾ ਹੈ। ਪਹਿਲਾਂ ਮੈਂ ਰੀਲਾਂ ਬਣਾਉਂਦੀ ਰਹੀ, ਸਾਰਾ ਕੰਮ ਕਰ ਲਿਆ, then Bobby ਫਿਰ ਪਤਾ ਨਹੀਂ ਕਿੱਥੇ ਗਿਆ ਚਲੇ। ਅੱਜ ਐਕਟਿਵਾ ਵੀ ਆ ਜਾਣੀ ਆਪਣੀ, ਤੇ ਇਸ ਕਰਕੇ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਕੰਮ ਤੇ ਮੈਂ ਜਾਂਦੀ ਹਾਂ, ਆਪਣੇ ਵਲੌਗ ਨੂੰ ਆਣ ਕੇ ਕਰਦੀ ਹਾਂ ਸਟਾਰਟ, ਤੇ ਤੁਸੀਂ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹਿਣਾ।
ਹਾਂਜੀ, ਪੌਣੇ ਇੱਕ ਦਾ ਟਾਈਮ ਹੋ ਗਿਆ ਏ ਤੇ ਬੋਬੀ ਪੱਠੇ ਲੈ ਆਇਆ ਸੀ ਖੇਤਰੋਂ ਜਾ ਕੇ। ਅੱਜ ਇਹ ਨਵਾਉਣ ਲੱਗਾ ਏ ਮੱਝਾਂ, ਕਿਉਂਕਿ ਬਹੁਤ ਵਧੀਆ ਧੁੱਪ ਲੱਗਦੀ ਏ। ਮੈਂ ਕਿਹਾ ਚੱਲ ਅੱਜ ਮੱਝਾਂ ਨਵਾ ਦੇ, ਕਿਉਂਕਿ ਅੱਜ ਐਤਵਾਰ ਦਾ ਦਿਨ ਸੀ। ਦੇਖੋ ਇਹਨੇ ਕਿਸ ਤਰ੍ਹਾਂ ਆਪਣਾ ਕੋਟ ਟੰਗਿਆ ਹੋਇਆ ਮੋਟਰਸਾਈਕਲ ਦੇ ਅੱਗੇ। ਇਧਰ ਨਸੀਲਾ ਨੂੰ ਪਾਣੀ ਪਾਇਆ ਤੇ ਪਾਣੀ ਵਿੱਚ ਪੱਤੇ ਡਿੱਗ ਪਏ। ਪਾਣੀ ਪੀ ਲਾ। ਲਓ ਜੀ, ਇਧਰ ਆਪਣੀ ਅੱਜ ਹੋਣ ਲੱਗੀ ਹੈ ਮੱਝਾਂ ਦੀ ਕਲੀਨਿੰਗ, ਬਫਾਲੋ ਕਲੀਨਿੰਗ। ਪਾਣੀ ਤਾਂ ਨਹੀਂ ਇਹਨੂੰ ਠੰਡਾ ਲੱਗਦਾ ਹਨਾ? ਪਾਣੀ ਤਾਂ ਨਿੱਘਾ ਟੂਟੀ ਦਾ। ਬੁਰਸ਼ ਪਿਆ ਸੀ ਇੱਥੇ, ਇਹਨੂੰ ਮਾੜਾ ਜਿਹਾ ਨਾ ਮਾਰਦੀ। ਜੀ ਭਾਵੇਂ ਕਿਵੇਂ ਮਾਰਦੀ।
ਮੰਮੀ, ਪੁਰਚਣਾ ਪਈ ਫੜਾਂ।
ਕਿੱਥੇ?
ਉਹ ਤੇ ਪਿਆ, ਉਹ ਬੁਰਸ਼ ਪਈ ਉੱਤੇ ਫੜਾ ਦੇ ਆ ਗਿਆ।
ਉੱਚਾ ਹੀ ਬਹੁਤ ਹੈ ਬੁਰਸ਼ ਤਾਂ। ਕਾਫੀ ਟਾਈਮ ਹੋ ਗਿਆ ਸੀ ਮੱਝ ਨਵਾਈ ਨਹੀਂ ਸੀ, ਕਿਉਂਕਿ ਠੰਡ ਪੈਂਦੀ ਸੀ, ਧੁੰਦ ਵੀ ਬਹੁਤ ਜ਼ਿਆਦਾ ਸੀ। ਇਸ ਕਰਕੇ ਅਸੀਂ ਆਖਿਆ ਚਲੋ ਅੱਜ ਨਵਾ ਦਈਏ ਮੱਝ ਨੂੰ। ਤੇਲ ਵੀ ਇਹਨੂੰ ਲਾ ਦੀ। ਹਾਂਜੀ, ਸਾਡੀ ਮੱਝ ਹੈਗੀ ਸੂਣ ਵਾਲੀ। ਹੁਣ ਇਹ ਦੁੱਧ ਨਹੀਂ ਦਿੰਦੀ, ਦੁੱਧ ਅਸੀਂ ਲੈਨੇ ਆ ਦੋਧੀ ਕੋਲੋਂ। ਚਲੋ ਸਾਂਭਣੀ ਤਾਂ ਪੈਣੀ ਹੈ ਵਿਚਾਰੀ। ਆਹ ਕਿਹਨੂੰ ਪੈਂਦੀ ਪਈ ਕੀ ਹੈ? ਉਧਰ ਵੇਖੋ ਸਾਹਮਣੇ ਇਹਨਾਂ ਨੂੰ ਪੈਂਦੀ ਪਈ ਹੈ ਬੱਚਿਆਂ ਨੂੰ। ਟਿਕ ਜਾ।
ਚਿੱਟੇ ਚਿੱਟੇ ਪੈਰ ਨਿਕਲ ਆਏ। ਖੁੱਲਾ ਪਾਣੀ ਹੋਵੇ, ਟੂਟੀ ਹੋਵੇ, ਉਦੋਂ ਵਧੀਆ ਡੰਗਰ ਨਵਾਇਆ ਜਾਂਦਾ।
ਐ ਥੋੜੀ ਕਰਨਾ ਚਾਹੀਦਾ। ਹਾਂ, ਪੈਪ ਕਿੰਨੀ ਵਧੀਆ।
ਹਾਂਜੀ, ਉੱਥੇ ਸਾਹਮਣੇ ਆਪਾਂ ਲਾਇਆ ਹੋਇਆ ਮੱਝ ਵਾਲਾ ਕਿੱਲਾ, ਉੱਥੇ ਪਾਣੀ ਵੇਖੋ ਲੋਕਾਂ ਦੀਆਂ ਕਰਤੂਤਾਂ, ਉੱਥੇ ਪਾਣੀ ਥੱਲੇ ਮੱਝ ਦੇ ਡੋਲ ਦਿੰਦੇ ਆ ਤੇ ਵਿਚਾਰਾ ਸੂਣ ਵਾਲਾ ਡੰਗਰ ਏ ਇਹ, ਜਿੱਥੇ ਆਪਣਾ ਕੱਟਾ ਖੜਾ ਆ ਏ, ਸੂਣ ਵਾਲਾ ਡੰਗਰ ਏ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਲੋਕਾਂ ਨੂੰ ਮਿਲਦਾ ਕੀ ਇਹ ਬੇਜ਼ੁਬਾਨਾਂ ਨਾਲ। ਕਾਲੀ ਕਾਲੀ ਰਕਾਬੀ ਪਾਈ ਹੋਈ ਪੈਰਾਂ 'ਚ। ਕਿਉਂ ਇੰਨੀਆਂ ਧੁੰਦਾਂ ਪੈਂਦੀਆਂ ਰਹੀਆਂ? ਪਹਿਲਾਂ ਤਾਂ ਅਸੀਂ ਮੱਝ ਨਵਾਈ ਨਹੀਂ ਸੀਗੀ
ਹੁਣ ਡੇਲੀ ਨਵਾਉਣੀ ਕਰਨੀ।
ਤੇ ਹੁਣ ਚਲੋ ਵੀ ਥੋੜਾ ਜਿਹਾ ਮੌਸਮ ਚੇਂਜ ਹੋਇਆ, ਹੁਣ ਆਪਾਂ ਇਹਦੀ ਵਿਚਾਰੀ ਨੂੰ ਨਵਾਇਆ ਕਰਾਂਗੇ, ਹੁਣ ਇਹਦੀ ਸੰਭਾਲ ਕਰਾਂਗੇ ਕਿਉਂਕਿ ਸੂਣ ਵਾਲੀ ਮੱਝ ਏ। ਲਓ ਜੀ, ਅੱਜ ਹੈਗਾ ਸੀ ਐਤਵਾਰ, ਬੋਵੀ ਨੇ ਮਨ ਬਣਾ ਹੀ ਲਿਆ ਮੱਝ ਨੂੰ ਨਵਾਉਣ ਦਾ। ਚਲੋ ਨਾਲ ਟਾਈਮ ਪਾਸ ਹੋ ਜਾਏਗਾ। ਤੇ ਪੱਠੇ ਲੈ ਜਾਂਦੇ ਆ, ਇੱਕ ਵੱਜ ਗਿਆ, ਦੋ ਕੁ ਵਜੇ ਚਾਹ ਬਣਾਵਾਂਗੇ। ਅੱਖਾਂ 'ਚ ਨਾ ਮਾਰਦੀ ਬੁਰਸ਼ ਸੰਭਾਲ ਕੇ।
ਬਸ ਨਵਾਤੀ ਨਹੀਂ ਹੋਣੇ, ਧੁੱਪੇ ਬੰਨ ਕੇ ਆਉਣਾ।
ਲਓ ਜੀ, ਧੁੱਪੇ ਬੰਨ ਕੇ ਆਵੇਗਾ ਮੱਝ ਨੂੰ। ਹਾਂਜੀ, ਇੱਥੇ ਆਪਾਂ ਬੰਨ ਦਿੱਤੀ ਹੈ ਦਰਖਤ ਦੇ ਨਾਲ ਮੱਝ ਨਵਾ ਕੇ। ਥੋੜਾ ਜਿਹਾ ਟਾਈਮ ਇਹਨੂੰ ਲੱਗ ਜੇਗੀ ਧੁੱਪ। ਤੇ ਹੁਣ ਬੋਵੀ ਖੋਲਣ ਚੱਲਿਆ ਕੱਟਾ। ਮੈਨੂੰ ਲੱਗਦਾ ਇਹਨੇ ਪਾਣੀ ਪੀਣਾ।
ਪਾਣੀ ਪੀਣਾ ਹੈ।
ਸਵੇਰੇ ਤਾਂ ਪਾਣੀ ਪੀਂਦੇ ਨਹੀਂ ਜਦੋਂ ਪਿਆਈਦਾ। ਵੇਖ ਨਾਸਾਂ ਕਿਵੇਂ ਫਲਾਈਆਂ ਹੋਈਆਂ ਇਹਨੇ। ਆ ਆ ਭੱਜਦਾ ਪਿਆ ਈ। ਹਾਂਜੀ, ਹੁਣ ਕੱਟੇ ਦੀ ਵਾਰੀ ਆ ਗਈ ਨਹਾਉਣ ਦੀ। ਵਾਲ ਜੀ ਇਹਨਾਂ ਦੇ ਕਿੰਨੇ ਹੋਏ ਪਏ ਆ ਹਨਾ, ਮੈਨੂੰ ਲੱਗਦਾ ਗਰਮੀਆਂ ਚ ਆਉਂਦੇ ਹੁੰਦੇ ਆ ਵਾਲ ਕੱਟਣ ਵਾਲੇ।
ਹੁਣ ਵਾਲ ਵੀ ਕਟਾਵਾਂਗੇ ਇਹਨਾਂ ਦੇ।
ਉਦੋਂ ਇਹਦੇ ਵਾਲ ਕਟਾਵਾਂਗੇ, ਹਜੇ ਥੋੜੀ ਜਿਹੀ ਹੋਰ ਆ ਲੈਂਦੀ ਹੈ ਗਰਮੀ।
ਹਾਂਜੀ, ਸਾਡੇ ਕੱਟੇ ਦਾ ਕਿੰਨਾ ਉਹ ਵੀ ਰੇਟ ਲੱਗਿਆ ਏ?
ਅਜੇ ਨਹੀਂ ਵੇਚਣੀ।
ਰੇਟ ਕਿੰਨਾ ਲੱਗਿਆ ਉਂਝ?
ਵੀਹ ਹਜ਼ਾਰ।
ਹਾਂਜੀ, ਵੀਹ ਹਜ਼ਾਰ ਰੁਪਈਆ ਰੇਟ ਲੱਗ ਗਿਆ, ਪਰ ਅਸੀਂ ਹਜੇ ਨਹੀਂ ਵੇਚਣਾ ਕੱਟਾ, ਕਿਉਂਕਿ ਨਾ ਇਹਦੀ ਮਾਂ ਦਾ ਫਿਰ ਜੀ ਨਹੀਂ ਲੱਗਦਾ। ਜਦੋਂ ਸੂਵੇਗੀ, ਨਵਾਂ ਬੱਚਾ ਆਵੇਗਾ, ਉਦੋਂ ਕੋਈ ਕਰਾਂਗੇ ਸਲਾਹ ਕੱਟਾ ਸੇਲ ਕਰਨ ਦੀ। ਇਸ ਕਰਕੇ ਉਸ ਤੋਂ ਪਹਿਲਾਂ ਤਾਂ ਕੋਈ ਸਲਾਹ ਨਹੀਂ ਵੇਚਣ ਦੀ ਕਹਿੰਦੇ ਸੀਗੇ। ਫਿਰ ਨਾ ਮੱਝ ਜੀ ਨਹੀਂ ਲਾਉਂਦੀ ਇਕੱਲੀ। ਜਦੋਂ ਇਹਦਾ ਕੋਈ ਭੈਣ ਭਰਾ ਆ ਗਿਆ, ਫਿਰ ਉਸ ਤੋਂ ਬਾਅਦ ਕੋਈ ਸਲਾਹ ਕਰਾਂਗੇ ਕੱਟਾ ਵੇਚਣ ਦੀ।
ਉਹ ਫਿਰ ਉਹਦਾ ਮੂੰਹ ਕਰੇਗੀ।
ਸਹੀ ਗੱਲ ਆ।
ਹੁਣ ਇਹਦੀਆਂ ਨਾਸਾਂ ਵੇਖਾਂ।
ਮਿੱਟੀ ਨਾਲ ਸਾਰਾ ਮੂੰਹ ਲਵੇੜੀ ਫਿਰਦਾ ਏ,
ਇੱਧਰ ਵੇ, ਹੁਣ ਵੇਖੀ ਆਉਂਦਾ।
ਨਿਰਾ ਗੋਹਾ ਹੀ ਲਈ ਜਾਂਦਾ ਹਨਾ। ਨਹੀਂ, ਹੁਣ ਬਸ ਮੌਸਮ ਚੇਂਜ ਹੋ ਜਾਣਾ, ਹੁਣ ਨਿੱਤ ਇਹਨਾਂ ਦੀ ਨਹਾਈ ਧੋਈ ਹੋਇਆ ਕਰੇਗੀ। ਹਾਂਜੀ, ਇਹ ਉਹ ਜਗ੍ਹਾ ਜਿੱਥੇ ਆਪਾਂ ਥੋੜਾ ਜਿਹਾ ਘੋਲੀਆ ਪਾਇਆ ਸੀਗਾ, ਸੀਮੈਂਟ ਤੇ ਬੱਜਰੀ, ਕਿਉਂਕਿ ਨਾ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ ਲੰਘਣ ਦੀ। ਤੇ ਦੇਖੋ ਹੁਣ ਬਹੁਤ ਵਧੀਆ ਪਾਣੀ ਜਾ ਰਿਹਾ, ਗੰਦਾ ਪਾਣੀ ਡੰਗਰਾਂ ਵਾਲਾ। ਵੇਖੋ ਵੇਖੋ ਸ਼ਰਾਰਤਾਂ, ਪਾਣੀ ਜੇਬ ਨਾਲ ਚੱਟਦਾ ਪਿਆ ਏ। ਉਵੇਂ ਜੇ ਪਿਆ ਦਈਏ ਤੇ ਪਾਣੀ ਘ ਬਹੁਤ ਘੱਟ ਪੀ।
ਮਾਂ ਦੀਆਂ ਰੀਸਾਂ।
ਹਾਂਜੀ ਐਵਰੀਵਨ, ਕੰਮ ਤੋਂ ਮੈਂ ਆ ਚੁੱਕੀ ਸੀ। Then ਕਹਿੰਦੇ ਵਿਊ ਚੈੱਕ ਕਰੋ ਤੁਸੀਂ। ਸੋ ਐਵਰੀਵਨ, ਹੁਣ ਆਪਾਂ ਜਾਣੇ ਆ ਨੀਚੇ। ਮੈਂ ਆਪਣਾ ਕੰਮ ਤੋਂ ਆਉਣ ਸਾਰ ਹੀ ਉੱਪਰ ਬੈਠ ਗਈ ਸੀ, ਧੁੱਪ ਸੀਗੀ ਨਾ, ਤੇ ਹੁਣ ਧੁੱਪ ਵੀ ਗਈ ਚਲੀ ਹੈ। ਹੁਣ ਨੀਚੇ ਆਓ ਤੇ ਨੀਚੇ ਦੇਖਦੇ ਹਾਂ ਆਪਾਂ ਕੀ ਹੁੰਦਾ ਪਿਆ। ਕੀ ਹੋ ਰਹਾ ਹੈ
ਤੰਦੂਰ ਤੇ ਪਾਉਣ ਲੱਗੀ। ਚੱਲ ਕੰਮ ਕਰ ਆਪਦਾ,
ਬੁੱਗੀ? ਸੋ ਐਵਰੀਵਨ, ਮੰਮਾ ਬੁੱਗੀ, ਵਿਊ ਚੈੱਕ ਕਰੋ ਤੁਸੀਂ, ਕਹਿੰਦੇ ਕਿੰਨਾ ਸੋਹਣਾ ਹੈ।
ਕੰਮ ਕਰ ਪਹਿਲਾਂ।
ਮੰਮੀ, ਵਿਊ ਯਾਰ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਯਾਰ।
ਹਾਂ,
ਸੂਰਜ ਆਹ ਦੇਖ, ਮੇਰਾ ਹੱਥ ਦੇਖ ਸਕਦੇ, ਸੂਰਜ ਉੱਪਰ ਸੀਗਾ, ਕਿੰਨਾ ਨੀਚੇ ਆ ਗਿਆ।
ਸੂਰਜ ਵੇਖੀ ਕਿੱਡਾ ਵੱਡਾ ਹੋਇਆ ਪਿਆ ਹਨਾ।
ਇਹ ਮੰਮੀ ਡੁੱਬਦਾ ਵੀ ਹੈ ਨਾ।
ਬਣਾਇਆ
ਨਹੀਂ ਚੜਦਾ ਪਿਆ।
ਨਹੀਂ, ਮਗਰੋਂ ਬਣਾਇਆ ਸੀ ਨਾ ਵਲੌਗ।
ਹੂੰ ਜਿੰਨਾ ਕੁ ਮੇਰੇ ਤੋਂ ਸ਼ੇਅਰ ਹੋਇਆ ਮੈਂ ਕਰਤਾ ਸੀ।
ਅੱਛਾ, ਓਕੇ। ਸੋ ਐਵਰੀਵਨ, ਜ਼ਰੂਰ ਦੱਸਣਾ ਕਿ ਮੰਮੀ ਦਾ ਬਰਥਡੇ ਕਿੱਦਾਂ, ਮਤਲਬ ਛੋਟਾ ਜਿਹਾ ਸੈਲੀਬ੍ਰੇਟ ਕੀਤਾ ਸੀ। ਬਾਕੀ ਜਿਨ੍ਹਾਂ ਨੇ ਵਿਸ਼ੇਸ ਕੀਤੀਆਂ ਸੀ ਕਮੈਂਟ ਦੇ ਵਿੱਚ, thank you so much. Mamma thank you ਬੋਲ ਦਿਓ, ਤੁਹਾਨੂੰ ਵਿਸ਼ੇਸ ਆਈਆਂ ਸੀ।
Thank you so much.
ਸੋ ਸਬਜ਼ੀ ਕਿਹੜੀ ਬਣਾਈ ਆਪਾਂ?
ਮੈਂ ਅੱਜ ਬਣਾਈ ਹੈ ਧੋਵੀਂ ਮੂੰਗੀ ਦੀ ਦਾਲ।
ਅੱਛਾ, ਦਾਲ। ਫਿਰ ਮੈਂ ਨਹੀਂ ਰੋਟੀ ਖਾਣੀ,
ਕਿਉਂ ਨਹੀਂ ਖਾਣੀ? ਐਡੀ ਸਵਾਦ ਬਣਾਈ ਹੈ ਦਾਲ।
ਮੈਂ ਯਾਰ ਦਾਲ ਨਹੀਂ ਖਾਂਦੀ ਹੁੰਦੀ।
ਨਹੀਂ ਨਹੀਂ
ਸੋ ਐਵਰੀਵਨ, ਮੈਂ ਆਣ ਕੇ ਹੀ ਆਪਦੇ ਵਲੌਗ ਨੂੰ ਕੀਤਾ ਸੀ ਸਟਾਰਟ। ਸੋ ਇੱਧਰ ਮੰਮੀ ਕੀ ਕਰ ਰਹੇ ਨੇ?
ਮੰਮੀ ਕੁਛ ਨਹੀਂ।
ਤੰਦੂਰ ਤੇ ਪਾਣ ਲੱਗੇ ਹੋ?
ਹਾਂ,
ਸੋ ਮੈਂ ਨਾ ਕੋਠੇ ਤੇ ਬੈਠੀ ਰਹੀ, ਕੋਠੇ ਤੇ ਧੁੱਪ ਸੀਗੀ। ਸੋ ਇੱਧਰ ਦੇਖ ਸਕਦੇ ਹੋ ਬਾਲਣ ਰੱਖ ਲਿਆ ਤੇ ਤੰਦੂਰ ਆਪਾਂ ਤਪਾਵਾਂਗੇ ਤੇ ਤੰਦੂਰ ਵਾਲੀ ਰੋਟੀ ਪੱਕੇਗੀ।
ਪੁੱਛੋ ਕਿ ਕੌਣ ਕੌਣ ਤੰਦੂਰ ਦੀਆਂ ਰੋਟੀਆਂ ਖਾਣ ਲੱਗ ਗਏ।
ਸੋ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਤੰਦੂਰ ਦੀਆਂ ਰੋਟੀਆਂ ਕੌਣ ਕੌਣ ਪਕਾਉਣ ਲੱਗ ਗਿਆ ਹੈ। ਸਿਆਲਾਂ ਦੇ ਵਿੱਚ ਨਹੀਂ ਨਾ ਮੰਮੀ ਪੱਕਦੀਆਂ ਹੁੰਦੀਆਂ?
ਨਹੀਂ ਨਹੀਂ, ਹੁਣ ਬਸ ਥੋੜਾ ਜਿਹਾ ਮੌਸਮ ਚੇਂਜ ਹੋਣ ਲੱਗ ਗਿਆ, ਹੁਣ ਵਧੀਆ ਲੱਗਦੀ ਤੰਦੂਰ ਦੀ ਰੋਟੀ।
ਹਾਂ, ਗਰਮੀ ਦੇ ਵਿੱਚ।
ਹਾਂ, ਗਰਮੀ ਵਿੱਚ।
ਸੋ ਐਵਰੀਵਨ, ਜ਼ਰੂਰ ਦੱਸਣਾ ਕਮੈਂਟ ਕਰਕੇ ਤੰਦੂਰ ਦੀਆਂ ਰੋਟੀਆਂ ਕੌਣ ਪਕਾਉਂਦਾ ਹੈ। ਓਕੇ, ਅਸੀਂ ਤਾਂ ਪਕਾਉਣ ਲੱਗ ਪਏ ਹਾਂ, ਹਜੇ ਫਿਲਹਾਲ ਪੂਰੀ ਤਰ੍ਹਾਂ ਗਰਮੀਆਂ ਤਾਂ ਨਹੀਂ ਆਈਆਂ।
ਵੀਡੀਓ ਵੀ ਆਪਾਂ ਸ਼ੇਅਰ ਕਰਾਂਗੇ। ਮੈਂ ਮਹਿਕ ਨੂੰ ਵੱਲ ਸਿਖਾਉਣਾ ਰੋਟੀਆਂ ਪਕਾਉਣ ਦਾ ਤੰਦੂਰ ਤੇ।
ਮੰਮਾ ਮੈਂ ਨਹੀਂ ਸਿੱਖਣਾ ਤੰਦੂਰ ਦੀ ਰੋਟੀਆਂ ਖਾਂਦਾ।
ਨਹੀਂ ਨਹੀਂ, ਵੱਲ ਸਿੱਖਣਾ ਚਾਹੀਦਾ।
ਓਕੇ ਠੀਕ ਆ, ਅੱਜ ਮੈਂ ਫਿਰ ਪਕਾਵਾਂਗੀ ਰੋਟੀ, ਠੀਕ ਹੈ।
ਤੇਰੇ ਤੋਂ ਲਵਾਉਣੀ ਹੈ ਨਾ, ਮੈਂ ਵੀਡੀਓ ਵੀ ਸ਼ੇਅਰ ਕਰਨੀ ਹੈ।
ਹਜੇ ਮੈਂ ਯੂਨੀਫਾਰਮ ਆਏ ਆਏ ਹਜੇ ਮੈਂ ਯੂਨੀਫਾਰਮ ਲਾਉਣੀ ਹੈ ਯਾਰ, ਤੇ ਆਪਣਾ ਉਹ ਕਰਨਾ ਯੂਨੀਫਾਰਮ ਨੂੰ ਵਾਸ਼ ਕਰਨਾ, ਕੱਲ੍ਹ ਨੂੰ ਫਿਰ ਜਾਣਾ ਕੰਮ ਤੇ।
ਆਹੋ,
ਹਨਾ ਮੱਛਰ ਜਿਹਾ ਆਈ ਜਾਂਦਾ ਯਾਰ ਹੁਣ, ਵੈਸੇ ਗੰਦੇ ਜਿਹੇ ਮੌਸਮ ਆ ਗਏ ਆ, ਮੱਛਰ ਮੁੱਛਰ ਆ। ਵੇਖੋ ਮੇਰੇ ਮੱਛਰ ਲੜੇ ਹੋਏ ਫੇਸ। ਸੋ ਐਵਰੀਵਨ, ਮੇਰੇ ਫੇਸ ਤੇ ਮੱਛਰ ਲੜਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਕਦੇ ਅੱਜ ਤੱਕ ਮੇਰੇ ਮੱਛਰ ਲੜਿਆ ਨਹੀਂ ਸੀ। ਮੰਮੀ ਇਹਦੇ ਨਾਲ ਡੇਂਗੂ ਨਹੀਂ ਹੋ ਜਾਂਦਾ?
ਉਹ ਡਰ ਵੀ ਹੁੰਦਾ, ਪਰ ਕੀ ਕਰਕੇ ਹੁਣ ਲੈ ਕੇ ਆਵਾਂਗੇ ਨਾ, ਡਰ ਤਾਂ ਹੁੰਦਾ ਹੀ ਹੈ।
ਡਰ ਵੀ ਹੁੰਦਾ ਨਾ। ਤੇ ਹੁਣ ਮੰਮੀ ਤਾਰੇ ਨੇ ਤੰਦੂਰ ਤੇ Mehakpreetkaur ਕਰੇਗੀ ਕੱਪੜੇ ਚੇਂਜ ਐਂਡ ਯੂਨੀਫਾਰਮ ਵਾਸ਼, ਤੇ ਉਸ ਤੋਂ ਬਾਅਦ ਮਹਿਕ ਕੱਲ੍ਹ ਨੂੰ ਜਾਏਗੀ ਕੰਮ ਤੇ, ਤੇ ਮਹਿਕ ਫਿਰ ਅਗਲਾ ਕਰੇਗੀ ਵਲੌਗ ਸਟਾਰਟ।
ਮੈਂ ਕੋਲ ਦੋ ਕੰਮ ਆ ਬਸ, ਸਲੂਨ ਤੇ ਵਲੌਗ।
ਮੈਂ ਕੋਲ ਬਸ ਸਲੂਨ ਤੇ ਗਏ ਚਲੇ ਬਸ,
ਨਹੀਂ, ਘਰ ਦਾ ਕੰਮ ਵੀ ਵੈਸੇ ਤਾਂ ਕਰਦੀ ਹਾਂ ਸੁਬਾਹ।
ਕਈ ਕਈ ਵਾਰੀ, ਡੇਲੀ ਨਹੀਂ।
ਕਈ ਕਈ ਵਾਰੀ ਕਰੇ ਤੇ ਫਿਰ ਕੋਈ ਚੀਜ਼ ਵੀ ਨਹੀਂ ਚੱਕਣ ਦਿੰਦੀ, ਕਿਉਂਕਿ ਖਲਿਆਰੇ ਪਾਤੇ।
ਹਾਂ, ਉਹ ਮੂਡ ਤੇ ਡਿਪੈਂਡ ਹੁੰਦਾ, ਜੀ ਕਰੇ ਤਾਂ ਫਿਰ ਆਪਾਂ ਕਰੀ ਜਾਣਾ ਹੁੰਦਾ, ਜੀ ਕਰੇ ਨਹੀਂ ਅਸੀਂ ਕਰਦੇ, ਮੈਂ ਕਰਦੀ। ਸੋ ਐਵਰੀਵਨ, ਹੁਣ ਮੰਮੀ ਕਹਿੰਦੇ ਦੇਖ ਸਕਦੇ ਹੋ ਤੰਦੂਰ ਤਪਾ ਰਹੇ ਨੇ। ਤੰਦੂਰ ਤਪਾ ਦਈਏ ਮੰਮੀ ਨੂੰ। ਕਮੈਂਟ ਕਰਕੇ ਜ਼ਰੂਰ ਦੱਸਣਾ ਕੌਣ ਕੌਣ ਤੰਦੂਰ ਤੇ ਰੋਟੀਆਂ ਖਾਂਦਾ। ਓਕੇ, ਡੈਡੀ ਨਹੀਂ ਮੰਮੀ ਆਇਆ ਹੋਇਆ?
ਅੱਗ ਬੁਝ ਜਾਣੀ ਚੰਗੀ ਤਰ੍ਹਾਂ, ਵਿੱਚ ਪੱਤੇ ਜਿਹੇ ਸਾਰੇ ਪਾ ਦੇ।
ਹੂੰ
ਬਸ ਆਉਣ ਵਾਲਾ ਹੀ ਹੈ।
ਸੋ ਐਵਰੀਵਨ, ਅੱਜ ਮੈਂ ਪਕਾਵਾਂਗੀ ਰੋਟੀ, ਪ੍ਰੈਕਟਿਸ ਕਰਾਂਗੇ ਆਪਾਂ। ਹੁਣ ਬਾਲਣ ਠੀਕ ਹੈ। ਗੈਸ ਤੇ ਤੇ ਮੈਂ ਵਧੀਆ ਰੋਟੀਆਂ ਪਕਾ ਲੈਂਦੀ ਆ, ਬਸ ਤੰਦੂਰ ਤੇ ਨਹੀਂ ਆ।